ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ, ਬ੍ਰਹਮ ਗਿਆਨੀ ਛੋਟੇ gumna wale, ਉਹਨਾਂ ਦੀ ਜੀਵਨ ਵਿੱਚੋਂ ਕੁਝ ਸਾਖੀਆਂ ਜੋ ਕਿ ਪਰਿਵਾਰਾਂ ਦੇ ਨਾਲ ਵਰਤੀਆਂ ਸਨ, ਜੋ ਉਹਨਾਂ ਨਾਲ ਬਚਨ ਹੋਏ ਸਨ, ਸੋ ਆਓ ਉਹਨਾਂ ਦੀ ਸਾਂਝ ਆਪ ਜੀ ਨਾਲ ਪਾਈਏ। ਉਹ ਇੱਕ ਸਮੇਂ ਪਿੰਡ ਕੋਟ ਸੰਤੋਖ ਰਾਏ ਦੀ ਇੱਕ ਬੀਬੀ ਗੁਰੂ ਆਪਣੇ ਮਾਂ ਪਿਓ ਦੀ ਇੱਕੋ ਇੱਕ ਔਲਾਦ ਸੀ। ਬੀਬੀ ਗੁਰੂ ਦਾ ਭਰਾ ਕੋਈ ਨਹੀਂ ਸੀ। ਆਪ ਦੇ ਪਿਤਾ ਨੇ ਸੰਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਬਾਬਾ ਜੀ, ਧੀ ਤੋਂ ਬਾਅਦ ਮੇਰੇ ਘਰ ਕੋਈ ਔਲਾਦ ਨਹੀਂ ਹੋਈ, ਕੋਈ ਪੁੱਤਰ ਨਹੀਂ, ਇਸ ਲਈ ਮੈਂ ਦੂਜਾ ਵਿਆਹ ਕਰਵਾਉਣਾ ਚਾਹੁੰਦਾ ਹਾਂ। ਤਾਂ ਬਾਬਾ ਜੀ ਨੇ ਬਚਨ ਕੀਤਾ ਕਿ ਭਾਈ, ਦੂਜਾ ਵਿਆਹ ਨਹੀਂ ਕਰਾਉਣਾ। ਕਹਿਣ ਲੱਗੇ, ਪਹਿਲੀ ਪੈਲੀ ਹੀ ਚੰਗੀ ਹੈ, ਇਸੇ ਵਿੱਚ ਬੀਜ ਉੱਗੇਗਾ। ਤੂੰ ਤਾਂ ਮਧਰਾ ਜਿਹਾ ਹੈ, ਪੁੱਤ ਤੈਨੂੰ ਕੰਧਾਂ ਨਾਲੋਂ ਵੀ ਉੱਚੇ ਮਿਲ ਜਾਣਗੇ। ਚਿੰਤਾ ਨਾ ਕਰ, ਬਾਬਾ ਨਾਨਕ ਕਿਰਪਾ ਕਰੂ। ਸੋ ਕੁਝ ਸਮੇਂ ਬਾਅਦ ਉਸ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ। ਦੋਵੇਂ ਬੜੇ ਜਵਾਨ ਹਨ। ਇਸ ਬੀਬੀ ਗੁਰੂ ਦੇ ਘਰ ਇੱਕ ਧੀ ਅਤੇ ਇੱਕ ਪੁੱਤਰ ਸੀ। ਲੱਗੀ, ਬਾਬਾ ਜੀ, ਹੋਰ ਫਲ ਦੀ ਕੋਈ ਲੋੜ ਨਹੀਂ, ਇਹੋ ਕੁਝ ਬਹੁਤ ਹੈ। ਕਹਿਣ ਤੋਂ ਭਾਵ ਇੰਨੀ ਸੰਤਾਨ ਹੀ ਬੜੀ ਹੈ। ਤਾਂ ਬਾਬਾ ਜੀ ਅੱਗਿਓਂ ਬਚਨ ਆਖਣ ਲੱਗੇ, ਜੱਟ ਦੇ ਇਕੱਲੇ ਪੁੱਤ ਨੂੰ ਤਾਂ ਕੋਈ ਭਰੀ ਵੀ ਨਹੀਂ ਚੁਕਾਉਂਦਾ, ਇਕੱਲਾ ਰੁੱਖ ਵੀ ਡਰਾਉਣਾ ਹੁੰਦਾ ਹੈ। ਤਾਂ ਬਾਬਾ ਜੀ ਨੇ ਫਿਰ ਅੱਗੇ ਬਚਨ ਕੀਤਾ ਕਿ ਤੈਨੂੰ ਦੋ ਬੱਚੇ ਹੋਰ ਮਿਲਣਗੇ ਤੇ ਮਿਲਣਗੇ ਵੀ ਜਿਨ੍ਹਾਂ 'ਤੇ ਕੋਈ ਨਿਸ਼ਾਨੀਆਂ ਲੱਗੀਆਂ ਹੋਣਗੀਆਂ, ਤੇ ਜਿਹੜੇ ਬੱਚਿਆਂ 'ਤੇ ਕੋਈ ਨਿਸ਼ਾਨੀ ਨਾ ਹੋਈ, ਉਹ ਤੂੰ ਮੋੜ ਦੇਵੀਂ। ਸੋ ਬਾਬਾ ਜੀ ਦੇ ਬਚਨ ਅਟੱਲ ਹੋਏ। ਉਸ ਬੀਬੀ ਦੇ ਘਰ ਤਿੰਨ ਬੱਚੇ ਹੋਏ, ਇੱਕ ਧੀ ਅਤੇ ਇੱਕ ਪੁੱਤ। ਸੋ ਜਿਨ੍ਹਾਂ ਦੇ ਕੰਨਾਂ 'ਤੇ ਨਿਸ਼ਾਨੀਆਂ ਸਨ, ਉਹ ਸਹੀ ਸਲਾਮਤ ਰਹੇ। ਤੇ ਤੀਜੀ ਧੀ ਜਿਸ ਦੇ ਕੋਈ ਵੀ ਨਿਸ਼ਾਨੀ ਨਹੀਂ ਸੀ, ਉਹ ਚੜ੍ਹਾਈ ਕਰ ਗਈ, ਭਾਵ ਮਰ ਗਈ। ਸੋ ਬਾਬਾ ਜੀ ਦੇ ਬਚਨ ਅਟੱਲ ਹੋਏ। ਗੁਰਮੁਖ ਪਰਿਵਾਰ ਨੂੰ ਮਹਾਰਾਜ ਬਾਬਾ ਜੀ ਨੇ ਖੁਸ਼ੀ ਬਖਸ਼ਿਸ਼ ਕੀਤੀ। ਸਭ ਦਾਤਾਂ ਮਹਾਂਪੁਰਖਾਂ ਦੇ ਆਪ ਦੇ ਹੱਥ ਸਨ, ਭੰਡਾਰੇ ਭਰਪੂਰ ਸਨ। ਦੋਹੀਂ ਹੱਥੀਂ ਆਪ ਖੁਦਾ ਦੀ ਖਲਕਤ ਨੂੰ ਵੰਡ ਰਹੇ ਸਨ। ਸੋ ਗੁਰਬਾਣੀ ਦੇ ਫਰਮਾਨ ਅਨੁਸਾਰ ਜੋ ਇੱਛੈ ਸੋਈ ਫਲ ਪਾਵੈ, ਸਾਧ ਕੈ ਸੰਗ ਨਾ ਬਿਰਥਾ ਜਾਵੈ। ਸੋ ਆਓ ਭਾਈ, ਆਪਾਂ ਵੀ ਬਾਬਾ ਜੀ ਦੇ ਬਚਨਾਂ ਅਨੁਸਾਰ ਮਲਪਾ ਖਾਣੇ ਦਾ ਤਿਆਗ ਕਰਕੇ ਗੁਰੂ ਵੱਲ ਬਣ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ, ਕਿਉਂਕਿ ਬਾਬਾ ਜੀ ਕਹਿੰਦੇ ਸਨ, ਜਿਹੜੇ ਮਲਪਾ ਖਾਣੇ ਛੱਡ ਕੇ ਗੁਰੂ ਵਾਲੇ ਬਣਨਗੇ, ਨਾਮ ਜਪਣਗੇ, ਆਪਾਂ ਦਰਗਾਹ ਵਿੱਚ ਉਹਨਾਂ ਦੇ ਸਹਾਈ ਹੋਵਾਂਗੇ। ਸੋ ਇੱਥੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।